ਹਾਂਜੀ ਪੰਜਾਬੀਓ, ਹੁਣ ਜਿਹੜੀ ਕਿ ਪ੍ਰਵਾਸੀਆਂ ਨੂੰ ਲੈ ਕੇ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ ਬਾਈ। ਦਿਨ ਬ ਦਿਨ ਪ੍ਰਵਾਸੀਆਂ ਦਾ ਮੁੱਦਾ ਭਖਦਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਘਟਨਾ ਵਾਪਰ ਰਹੀਆਂ, ਕਿਉਂਕਿ ਹੁਸ਼ਿਆਰਪੁਰ ਮਾਮਲੇ ਤੋਂ ਬਾਅਦ ਜਲੰਧਰ ਦੇ ਵਿੱਚ ਫਿਰ ਇੱਕ ਪੰਜਾਬੀ ਨੂੰ ਆਟੋ ਮਾਰ ਕੇ ਮਾਰ ਦਿੱਤਾ ਜਾਂਦਾ, ਅੱਖਾਂ ਵੀ ਬਾਹਰ ਕੱਢ ਦਿੱਤੀਆਂ ਜਾਂਦੀਆਂ। ਤਾਂ ਇੱਕ ਮਾਮਲਾ ਹੁਣ ਸਿਰਫ ਹੁਣੀ ਹੁਣ ਇੱਕ ਆਟੋ ਵਾਲੇ ਨੂੰ, ਜਿਹੜਾ ਆਟੋ ਵਾਲੇ ਨੂੰ ਗਾਲਾਂ ਕੱਢਦੇ ਆ ਪਹਿਲਾਂ ਤਾਂ ਪ੍ਰਵਾਸੀ, ਬਾਅਦ 'ਚ ਕੁੱਟਮਾਰ ਹੁੰਦੀ ਆ, ਉਹਦੀ ਪੱਗ ਤੱਕ ਰੋਲ ਦਿੱਤੀ ਜਾਂਦੀ ਆ। ਪਹਿਲਾਂ ਮੈਂ ਸਿਰਫ 2 ਕੁ ਸਕਿੰਟ ਦੀ ਵੀਡੀਓ, 2 ਸਕਿੰਟ ਦੀ ਨਹੀਂ, ਸੌਰੀ, 2 ਮਿੰਟ ਦੀ ਵੀਡੀਓ ਸੁਣਾਊਂਗਾ, ਫਿਰ ਮੈਂ ਅੱਗੇ ਗੱਲਬਾਤ ਸਾਂਝੀ ਕਰਦਾ, ਕਿਉਂਕਿ ਕਈ ਭਰਾਵਾਂ ਨੂੰ ਆਏਂ ਆ ਵੀ ਹਨਾ ਆਪਦੇ ਕੋਲੋਂ ਬਣਾ ਰਹੇ ਆ। ਤਾਂ ਬਾਈ ਤੁਸੀਂ ਘਟਨਾਵਾਂ ਵਾਪਰ ਰਹੀਆਂ, ਤੁਸੀਂ ਦੇਖ ਵੀ ਰਹੇ ਹੋ। ਤਾਂ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਤਾਂ ਪ੍ਰਵਾਸੀਆਂ ਨੂੰ ਕੱਢਣਾ ਨਹੀਂ ਚਾਹੁੰਦੇ ਜੀ, ਪਹਿਲਾਂ ਤਾਂ ਉਹਨਾਂ ਨੂੰ ਮੈਂ ਕਹਿਦਾ ਵੀ ਤੁਸੀਂ ਇਹਨਾਂ ਨੂੰ ਘਰਾਂ ਦੇ ਵਿੱਚ ਰੱਖ ਲਓ, ਜਦੋਂ ਤੁਹਾਡੇ ਬੱਚੇ ਨਾਲ ਇਹ ਬੀਤ ਗਈ ਤਾਂ ਉਦੋਂ ਫਿਰ ਤੁਸੀਂ ਵੀ ਗਾਲਾਂ ਕੱਢੋਗੇ, ਕਿਉਂਕਿ ਹੁਣ ਜਿਹਦੇ ਦਿਲ ਤੇ ਬੀਤੀ ਆ ਉਹਨੂੰ ਜਾ ਕੇ ਪੁੱਛੋ ਹੁਸ਼ਿਆਰਪੁਰ ਜਾ ਕੇ ਉਸ ਬੱਚੇ ਦੇ ਪਰਿਵਾਰ ਨੂੰ, ਉਹਨਾਂ ਦੇ ਦਿਲ ਤੇ ਕੀ ਬੀਤੀ। ਤਾਂ ਹੁਣ ਜਿਹੜੀ ਹੁਣੇ ਹੁਣੀ ਪਿੰਡ ਕੋਈ ਦਾਨੇਵਾਲ ਦੱਸਦੇ ਆ ਤੇ ਘਟਨਾ ਇੱਕ ਜਿਹੜੀ ਘਟਨਾਵਾਂ ਵਾਪਰ ਰਹੀਆਂ ਦਿਨ ਬ ਦਿਨ, ਤਾਂ ਹੁਣ ਇੱਕ ਵੀਡੀਓ ਹੋਰ ਸੁਣਾਉਣਾ ਤੁਹਾਨੂੰ, ਸਿਰਫ 2 ਕੁ ਮਿੰਟ ਦੀ ਹੈ।
ਜਿੱਥੇ ਇੱਕ ਸਰਦਾਰ ਆਟੋ ਚਾਲਕ ਅਤੇ ਪ੍ਰਵਾਸੀ ਆਟੋ ਚਾਲਕ ਦੇ ਵਿੱਚ ਜ਼ਬਰਦਸਤ ਝਗੜਾ ਹੋਇਆ ਹੈ। ਤਸਵੀਰਾਂ ਵੀ ਮੌਕੇ ਦੀਆਂ ਸਾਹਮਣੇ ਆਈਆਂ ਨੇ। ਤਾਂ ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸੀਆਂ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬੀਆਂ ਦੇ ਵੱਲੋਂ ਪ੍ਰਵਾਸੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢੋ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਪ੍ਰਵਾਸੀ ਆਟੋ ਚਾਲਕ ਅਤੇ ਪੰਜਾਬੀ ਆਟੋ ਚਾਲਕ ਦੇ ਵਿਚਕਾਰ ਜ਼ਬਰਦਸਤ ਝੜਪ ਹੋਈ ਹੈ, ਝਗੜਾ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਝਗੜੇ ਤੋਂ ਬਾਅਦ ਪ੍ਰਵਾਸੀ ਆਟੋ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਪੀਸੀਆਰ ਦੀ ਟੀਮ ਮੌਕੇ ਦੇ ਉੱਤੇ ਪਹੁੰਚੀ ਹੈ ਤੇ ਇੱਕ ਆਟੋ ਚਾਲਕ ਨੂੰ ਹਿਰਾਸਤ ਦੇ ਵਿੱਚ ਵੀ ਜੋ ਹੈ ਲੈ ਲਿਆ ਗਿਆ ਹੈ। ਕਾਰਵਾਈ ਅੱਗੇ ਦੀ ਜਾਰੀ ਹੈ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਸਰਦਾਰ ਆਟੋ ਚਾਲਕ ਅਤੇ ਪ੍ਰਵਾਸੀ ਆਟੋ ਚਾਲਕ ਦੇ ਵਿੱਚ ਝਗੜਾ ਹੋਇਆ ਹੈ। ਕਿਸੇ ਗੱਲ ਨੂੰ ਲੈ ਕੇ ਇਹ ਝਗੜਾ ਹੁੰਦਾ ਹੈ।
ਵੀਡੀਓ ਤੁਸੀਂ ਸੁਣੀ ਲਈ ਆ ਬਾਈ, ਜਿਹਦੇ ਵਿੱਚ ਪ੍ਰਵਾਸੀਆਂ ਦੀਆਂ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਪਰ ਹੁਣ ਜਿਹੜਾ ਕਿ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਉਹ ਜਿਹੜਾ ਮੁੰਡੇ ਦੀ ਤਸਵੀਰ ਦੇਖਦੇ ਹੋ, ਨਾਲ ਉਹਦਾ ਪਿਤਾ ਖੜਾ, ਉਹਦੀ ਕੁੱਟਮਾਰ ਹੁੰਦੀ ਆ ਪ੍ਰਵਾਸੀਆਂ ਵੱਲੋਂ। ਇਹ ਬੱਚੇ ਵੱਲੋਂ ਦੱਸਿਆ ਜਾਂਦਾ ਵੀ ਭਾਈ ਮੇਰੇ ਪਿਤਾ ਜਿਹੜਾ ਬਹੁਤ ਲੰਬੇ ਸਮੇਂ ਤੋਂ ਆਟੋ ਚਲਾਉਂਦੇ, ਸਾਡੇ ਘਰ ਦਾ ਗੁਜ਼ਾਰਾ ਹੁੰਦਾ, ਤੇ ਪਰ ਲੇਕਿਨ ਪ੍ਰਵਾਸੀਆਂ ਵੱਲੋਂ ਕੋਈ ਨਾ ਕੋਈ ਘਟਨਾਵਾਂ ਸਾਹਮਣੇ ਆ ਰਹੀਆਂ। ਤੇ ਉਹਨੂੰ ਮੈਂ ਉਹ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਹਜੇ ਵੀ ਕਹਿੰਦੇ ਹੋ ਜਿਹੜੇ ਪੁਲਿਸ ਅਫਸਰ ਤੇ ਸਾਡਾ ਸੀਐਮ ਭਗਵੰਤ ਮਾਨ, ਹੁਣ ਤੁਸੀਂ ਵੀ ਦੇਖ ਲਓ ਵੀ ਇਹ ਪੰਜਾਬ 'ਚ ਕੀ ਹੋ ਰਿਹਾ, ਹਜੇ ਵੀ ਇਹਨਾਂ ਨੂੰ ਰੱਖਣਾ ਚਾਹੁੰਦੇ। ਕਈ ਤਾਂ ਇਹ ਆ ਸਾਡੇ ਕਿਸਾਨ ਭਰਾਵਾਂ ਦੇ ਬਿਆਨ ਵੀ ਆ ਰਹੇ ਆ ਵੀ ਨਹੀਂ ਜੀ, ਸਾਡਾ ਇਹਨਾਂ ਬਿਨਾਂ ਗੁਜ਼ਾਰਾ ਹੀ ਨਹੀਂ ਹੁੰਦਾ। ਜੇ ਕਿਤੇ ਕਾਨੂੰਨ ਇਹੋ ਜਿਹਾ ਬਣਿਆ ਹੁੰਦਾ ਵੀ ਇੱਧਰੋਂ ਆਉਣਾ ਹੀ ਬਣਦਾ ਇਹਨਾਂ ਦਾ, ਆਉਣਾ ਹੀ ਨਹੀਂ ਸੀ ਇਹਨਾਂ ਨੇ, ਉੱਧਰਲੇ ਉੱਧਰ ਰਹਿੰਦੇ, ਜਾਂ ਕੋਈ ਮੰਨ ਕੇ ਚੱਲ ਉਹ ਉੱਧਰ ਕੰਮ ਹੁੰਦਾ ਤਾਂ ਇੱਧਰ ਫਿਰ ਪੰਜਾਬ 'ਚ ਕੰਮ ਨਹੀਂ ਹੁੰਦਾ ਸੀ। ਜੇ ਕਈ ਵਾਰ ਕੋਈ ਆਪਾਂ ਕਹਿ ਦਈਏ ਜਦੋਂ ਕੋਈ ਮਰ ਜਾਂਦਾ ਤਾਂ ਫਿਰ ਕੰਮ ਰੁਕ ਜਾਂਦੇ ਆ। ਪ੍ਰਵਾਸੀ ਕਈ ਵਾਰੀ ਨਾ ਆਏ, ਜਦੋਂ ਤੁਸੀਂ ਝੋਨਾ ਦੀ ਉਹਦੇ ਕਹਿੰਦੇ ਹੋ ਅਸੀਂ ਬਣਾਉਣੇ ਆ, ਤੇ ਜਦੋਂ ਉੱਧਰ ਕੰਮ ਹੋਇਆ ਤੇ ਜੇ ਇਹ ਕਿਸੇ ਟਾਈਮ ਬੰਦ ਹੋ ਗਿਆ ਆਉਣਾ ਜਾਣਾ ਇਹਨਾਂ ਦਾ, ਤਾਂ ਫਿਰ ਕੰਮ ਹੋਣਗੇ ਨਹੀਂ ਬਈ। ਕੁਝ ਨਹੀਂ ਰੁਕਦਾ ਕੰਮ ਇਹਨਾਂ ਬਗੈਰ। ਇਹ ਸਾਡੇ ਹੀ ਕਿਸਾਨਾਂ ਦੇ ਭਰਾਵਾਂ ਦੇ ਦਿਲਾਂ ਦੇ ਵਿੱਚ ਵਹਿਮ ਆ, ਕਿਉਂਕਿ ਬੱਚੇ ਅੱਜ ਕੱਲ੍ਹ ਬਾਹਰ ਭੇਜ ਦਿੰਦੇ ਆ, ਕੰਮਕਾਰ ਆਪ ਕਰਦੇ ਨਹੀਂ। ਸਿੱਧਾ ਕਹੋ ਵੀ ਸਾਡੇ ਤਾਂ ਆਪਦੇ ਵਿੱਚ ਦਮ ਹੈ ਨਹੀਂ ਭਾਈ, ਸਾਡੀਆਂ ਤਾਂ ਲੱਤਾਂ ਬਾਹਾਂ ਨਹੀਂ ਕੰਮ ਕਰਦੀਆਂ। ਜੇ ਕੰਮ ਕਰੋਗੇ ਤਾਂ ਸਾਰਾ ਕੁਝ ਹੋਊਗਾ। ਜੇ ਤੁਸੀਂ ਇਹੀ ਉਮੀਦ ਰੱਖਣੀ ਵੀ ਕੋਈ ਗੈਰ ਬੰਦਾ ਕਰੇ ਸਾਡੇ ਘਰ ਦੇ ਵਿੱਚ ਕੰਮ, ਨਾਲੇ ਆਪਣੇ ਬੱਚੇ ਨਹੀਂ ਸੇਫ ਰਹਿਣੇ ਉਹਦੇ 'ਚ, ਕਿਉਂਕਿ ਤੁਸੀਂ ਵੀ ਅੰਦਰ ਬਾਹਰ ਜਾਣਾ। ਮੈਂ ਸਾਰਿਆਂ ਨੂੰ ਕਹਿਦਾ ਵੀ ਹੁਣ ਇੰਨੀ ਕੁ ਅਪੀਲ ਵੀ ਕਰਦਾ ਬਾਈ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ, ਤੁਹਾਡਾ ਕੀ ਕਹਿਣਾ ਪ੍ਰਵਾਸੀਆਂ ਬਾਰੇ, ਤੁਸੀਂ ਵੀ ਕਮੈਂਟ ਜ਼ਰੂਰ ਰੱਖੋ। ਇਹ ਤਾਂ ਜਿਹੜੇ ਲੋਕ, ਮੈਂ ਇਹ ਕਹੂੰਗਾ, ਚਾਹੇ ਹੁਣ ਗੁੱਸਾ ਹੀ ਲੱਗੇ, ਵੀ ਪ੍ਰਾਹੁਣੇ ਬਣਾ ਕੇ ਰੱਖਣਾ ਚਾਹੁੰਦੇ ਆ ਬਾਈ, ਤਾਂ ਬਾਈ ਬਾਅਦ ਦੇ ਵਿੱਚ ਜੇ ਕਿਸੇ ਬੱਚੇ ਨਾਲ ਬੀਤ ਗਈ ਗੱਲ ਤਾਂ ਫਿਰ ਤੁਹਾਨੂੰ ਪਤਾ ਲੱਗੂ। ਜਿਹੜੇ ਪਰਿਵਾਰਾਂ ਨਾਲ ਹੁਣ ਬੀਤੀਆਂ ਇਹ ਗੱਲਾਂ, ਉਹਨਾਂ ਨੂੰ ਜਾ ਕੇ ਪੁੱਛੋ। ਤਾਂ ਹੁਣ ਜੇ ਸਿਰਫ ਜਿਹੜੀ 5 ਮਿੰਟ ਦੀ ਇਹ ਹੋਰ ਖਬਰ ਆ ਗਈ ਸਾਹਮਣੇ, ਜਿਹਦੇ ਵਿੱਚ ਕੁੱਟਮਾਰ ਹੁੰਦੀ ਆ, ਪੱਗ ਤੱਕ ਲਾਹ ਦਿੱਤੀ ਜਾਂਦੀ ਆ, ਤਾਂ ਤੁਸੀਂ ਹਜੇ ਵੀ ਕਹਿੰਦੇ ਹੋ ਸਾਡੇ ਘਰਾਂ ਦੇ ਵਿੱਚ ਇਹਨੂੰ ਰੱਖਣਾ ਚਾਹੁੰਦੇ ਆ, ਸਾਡੀਆਂ ਪੱਗਾਂ ਪੰਜਾਬੀਆਂ ਦੀਆਂ ਲਾਹ ਦਿੰਦੇ ਆ ਤੇ ਬੇਅਦਬੀਆਂ ਕਰਦੇ ਆ। ਤੇ ਬਾਕੀ ਜਿਹੜੀ ਰਹਿ ਗਈ ਗੱਲ ਕਤਲ ਦਾ, ਪਤਾ ਨਹੀਂ ਕਿੰਨੇ ਕੁ ਬੱਚਿਆਂ ਦੇ ਕਰੇ ਆ ਤੇ ਕਿੰਨੇ ਕੁ ਹੋਰ ਕਰਨੇ ਆ। ਤਾਂ ਬਾਈ ਤੁਹਾਡਾ ਕੀ ਕਹਿਣਾ, ਸਿਰਫ ਹੁਣ ਇਹੀ ਪੁੱਛਣਾ ਚਾਹੁੰਦੇ ਆ। ਤੇ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਾਡੇ ਪੰਜਾਬੀਆਂ ਨੂੰ ਵੀ ਇਹ ਪਤਾ ਲੱਗੇ ਵੀ ਆਹ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਜਿਹਨਾਂ ਦਾ ਜ਼ਮੀਰ ਮਰਿਆ ਪਿਆ, ਜਿਹੜੇ ਕਹਿੰਦੇ ਨਹੀਂ ਜੀ ਸਾਡਾ ਤਾਂ ਕੰਮ ਨਹੀਂ ਚੱਲਣਾ ਇਹਨਾਂ ਬਿਨਾਂ, ਉਹਨਾਂ ਨੂੰ ਕਹਿਣਾ ਮਰੇ ਜ਼ਮੀਰਾਂ ਵਾਲਿਓ, ਕੁਝ ਨਹੀਂ ਰੁਕਣਾ। ਸਾਡੇ ਪੰਜਾਬੀ ਨਾਲੇ ਤਾਂ ਘਰ ਵਿੱਚ ਰਹਿੰਦੇ, ਨਾਲੇ ਚਾਚਾ ਤਾਇਆ ਝੇਫ ਵੀ ਮੰਨਦੇ ਆ, ਇਹ ਤੁਹਾਡੀ ਕੋਈ ਝੇਫ ਨਹੀਂ ਮੰਨਦੇ। ਜਦੋਂ ਜੀ ਕਰਿਆ ਤੁਹਾਡਾ ਭੇਤ ਲੈ ਕੇ ਤੁਹਾਡੇ ਹੀ ਗਲ ਘੋਟ ਕੇ ਫਰਾਰ, ਸਾਰਾ ਕੁਝ ਲੈ ਕੇ। ਉਦੋਂ ਤੁਹਾਡੇ ਵਰਗਾ ਮੂੰਹ ਚੱਕ ਕੇ ਦੇਖਦਾ ਹੁੰਦਾ, ਹਾਏ ਸਾਡਾ ਤਾਂ ਆਹ ਮਰ ਗਏ ਜੀ, ਸਾਡੇ ਇਹਨੂੰ ਐਂ ਕਰ ਗਏ ਜੀ, ਸਾਡਾ ਜੀ ਸਾਰਾ ਕੁਝ ਲੁੱਟ ਕੇ ਲੈ ਗਏ ਜੀ। ਉਦੋਂ ਕੋਈ ਪਤਾ ਨਹੀਂ ਤੁਹਾਡੀ ਧੀ ਭੈਣ ਨੂੰ ਵੀ ਕਈ ਥਾਂ ਤੇ ਭੱਜੀਆਂ ਵੀ ਆ ਪੰਜਾਬੀ ਕੁੜੀਆਂ। ਤਾਂ ਬਈ ਇਸ ਕਰਕੇ ਅਪੀਲ ਕਰਦਾ ਸਾਰਿਆਂ ਨੂੰ ਵੀ ਪ੍ਰਵਾਸੀਆਂ ਨੂੰ ਪੰਜਾਬ 'ਚ ਕੱਢੋਗੇ ਤਾਂ ਚੰਗਾ ਵਧੀਆ ਰਹੋਗੇ, ਜੇ ਇਕਜੁੱਟ ਹੋ ਜਾਓਗੇ, ਨਹੀਂ ਤਾਂ ਉਹੀ ਹਾਲ ਰਹਿਣਾ। ਵੀਡੀਓ ਤੁਸੀਂ ਦੇਖ ਹੀ ਲਈ ਹੈ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।